ਆ ਕੇ ਵਚਰਕਾ ਬੋਲ ਪਿਆ, ਬੋਲੀਏ ਆ ਕੇ ਮਾਲਕਾ ਬੋਲ ਪਿਆ, ਬੋਲੀਏ ਆ ਕੇ ਮਾਲਕਾ ਬੋਲ ਪਿਆ। ਬੋਲ ਬਾਬਾ ਜੀ ਤੇਰੇ ਸੱਚੇ ਦਰਬਾਰ ਕੀ ਹੁਕਮ ਘਰ ਵਾਲਿਆਂ ਦਾ।
ਸਦਾ ਹੀ ਜੈ।
ਲੈ ਵੀ ਘਰ ਵਾਲੇ ਖੜੇ ਹੋ ਜਾਓ। ਅੱਜ ਸਰਕਾਰਾਂ ਦਾ ਦੀਵਾਨ ਭੰਡਾਰਾ, ਪੀਰਾਂ ਦੀ ਲੱਗੀ ਹੋਈ ਮਹਿਫਲ। ਮੇਰਾ ਬਾਬਾ ਮੇਰਾ ਮਾਲਕ ਕੀ ਕਹਿੰਦਾ? ਕਹਿੰਦਾ ਅੱਜ ਦਾ ਭੰਡਾਰਾ, ਅੱਜ ਦੀ ਲੱਗੀ ਹੋਈ ਪੀਰਾਂ ਦੀ ਮਹਿਫਲ ਸਰਕਾਰ ਨੇ ਮਨਜ਼ੂਰ ਕੀਤੀ।
ਧੰਨ ਹੈ ਬਾਬਾ।
ਮੇਰਾ ਬਾਬਾ ਕਹਿੰਦਾ, ਕਹਿੰਦਾ ਦਾਣੇ ਦਾਣੇ ਤੇ ਮੋਹਰ ਲੱਗ ਗਈ, ਜਿੰਨੀ ਕਦਮਾਂ ਤੋਂ ਸੰਗਤ ਚੱਲ ਕੇ ਆਈ ਆ ਓਨੀਆਂ ਕਦਮਾਂ ਮਿਲਿਓ ਜਾਂ ਬਾਬਾ ਕਹਿੰਦਾ ਤੁਹਾਡੇ ਬੇੜੇ ਪਾਰ ਹੋ ਜਾਣਗੇ।
ਆ ਧੰਨ ਹੈ ਬਾਬਾ।
ਮੇਰਾ ਮਾਲਕ ਕਹਿੰਦਾ ਅੱਠਵੇਂ ਮਹੀਨੇ 'ਚ ਇੱਕ ਕੋਠੀ ਹੋਰ ਤਿਆਰ ਹੋ।
ਆ ਧੰਨ ਹੈ ਬਾਬਾ।
ਅੱਠਵੇਂ ਮਹੀਨੇ 'ਚ ਹੀ ਅੱਗੇ ਬਾਬੇ ਨੂੰ ਕਿਹਾ ਸੀ ਵੀ ਪੰਜਵੇਂ ਮਹੀਨੇ 'ਚ ਕੋਠੀ ਪਵਾ। ਮਾਲਕ ਨੇ ਤੁਹਾਡੀ ਸੇਵਾ ਦਾ ਫਲ ਦਿੱਤਾ।
ਆ ਧੰਨ ਹੈ।
ਹੁਣ ਇੱਕ ਤੋਂ ਦੋ ਬਣ ਜਾਣ। ਪਹਿਲਾਂ ਮੁੰਡੇ ਵਾਲਾ ਕੰਮ ਕਰਾਈਏ ਤੇ ਬਾਬੇ ਤੋਂ ਕੋਠੀ ਬਣਾਈਏ। ਸੋ ਤੂੰ ਕਹਿ ਬਾਬਾ।
ਉਹ ਘਰ ਪੰਡਤਾਂ ਦੇ ਜੰਮੀ ਜਾਈ, ਪੰਡਤਾਂ ਦੇ ਜੰਮੀ ਜਾਈ, ਧੀ ਨੂੰ ਕਹਿੰਦੇ ਸ਼ੰਭੋ ਬਾਈ, ਧੀ ਨੂੰ ਕਹਿੰਦੇ ਸ਼ੰਭੋ ਬਾਈ। ਘਰ ਪੰਡਤਾਂ ਦੇ ਜੰਮੀ ਜਾਈ, ਘਰ ਪੰਡਤਾਂ ਦੇ ਜੰਮੀ ਜਾਈ, ਧੀ ਨੂੰ ਕਹਿੰਦੇ ਸ਼ੰਭੋ ਬਾਈ, ਧੀ ਨੂੰ ਕਹਿੰਦੇ ਸ਼ੰਭੋ ਬਾਈ। ਇੱਕ ਪਲ ਵੀ ਨਾ ਦੂਰ ਮੈਂ ਹੋਵਾਂ, ਇੱਕ ਪਲ ਵੀ ਦੂਰ ਨਾ ਹੋਵਾਂ, ਬਹਿ ਗਿਆ ਜੋਤ ਜਗਾ ਕੇ ਮੈਂ ਚਰਖਾ ਬੋਲ ਆਜਾ ਕੱਟ ਬੋਲੀਏ ਆ ਕੇ ਚਰਖਾ ਬੋਲ ਪਿਆ, ਬੋਲੀਏ ਆ ਕੇ ਮਾਲਕਾ ਬੋਲ ਪਿਆ, ਬੋਲੀਏ ਆ ਕੇ।
ਬੋਲ ਬਾਬਾ ਜੀ ਤੇਰੇ ਸੱਚੇ ਦਰਬਾਰ ਕੀ। ਜਾਂ ਬਾਬਾ ਕਹਿੰਦਾ ਅੱਠਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਇੱਕ ਸੋਡਾ ਕੰਮ ਹੋਰ ਬਣ ਜੂ। ਦਿਨ ਗਿਣ ਲਓ, ਅੱਜ ਬਾਬਾ ਤੁਹਾਡੇ ਘਰੇ ਆਇਆ ਹੋਇਆ। ਮਾਲਕ ਤੁਹਾਡਾ ਕੰਮ ਕਰਦੇ ਅੱਠਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਭਾਵੇਂ ਬੱਚਾ ਨੌਕਰੀ ਚੜਾ ਦੇ, ਭਾਵੇਂ ਕੋਠੀ ਬਣਾ।
ਧੰਨ ਹੈ ਬਾਬਾ।
ਫੇਰ ਕੀ ਕਰਨਾ? ਇੱਕ ਲਾਲਾਂ ਵਾਲੀ ਸਰਕਾਰ ਦਾ ਨਾਂ ਲੈ ਕੇ ਇੱਕ ਗਾਂ ਛੱਡਣੀ ਪੈਣੀ, ਭਾਵੇਂ ਪੰਜ ਦੀ ਆਵੇ ਭਾਵੇਂ ਸੱਤ ਦੀ ਆਵੇ, ਉਹ ਤੁਸੀਂ ਦੇਣੀ ਆ ਜਾਂ ਬਾਬੇ ਨੂੰ ਲਾਲਾਂ ਵਾਲੀ ਸਰਕਾਰ ਨੂੰ ਜਾ।